ਚੱਕਰ ਨੇ ਕਿ ਨੇ 2200 ਦੇ ਤੇ ਭੱਜਦਾ ਨਹੀਂ ਹੈਗਾ ਤੇ ਮੰਨ ਲਓ 34 ਤੇ ਜਾਂਦਾ ਵਾ, 34 ਦੇ। ਹੁਣ ਰੇਸ ਖੋਲਦੇ ਆ ਇਹਦੀ।
ਨਹੀਂ ਆਉਂਦੀ ਆ। ਆ ਚਾਬੀਆਂ
ਹਾਂਜੀ, ਤੁਹਾਡਾ ਸਾਰਿਆਂ ਦਾ ਪਹਿਲਾਂ welcome ਆਪਣੇ ਨਵੇਂ Blog ਦੇ ਵਿੱਚ। ਤੇ ਵੀ ਤੁਹਾਨੂੰ ਦੱਸ ਦਈਏ, ਅੱਜ ਵੀਰੋ ਆਪਾਂ ਨੇ ਜਾਣਾ ਵਾ Hazur sahib, ਜੋ ਕਿ ਥਾਂ ਦੇ ਕੇ ਪਤਾ ਲੱਗ ਹੀ ਗਿਆ ਉਹਨਾਂ ਸਭ ਸਾਰੇ ਜਣਿਆਂ ਨੂੰ। ਤੇ ਦੱਸ ਦਿੰਦੇ ਆਪਣੇ ਪਿੰਡੋਂ ਕਹਿੰਦੇ 1800 ਕਿਲੋਮੀਟਰ ਹੈ ਇੱਥੋਂ, ਕਹਿੰਦੇ 1800 ਕਿਲੋਮੀਟਰ ਵਾਟ ਆ। ਤੇ ਬਹੁਤ ਤੁਸੀਂ ਕਹਿਣਾ ਕਿਤੇ ਜਾਣਾ ਹੋਊਗਾ, ਤੇ ਮੈਂ ਦੱਸ ਦਿੰਦਾ, ਨਾ ਆਪਾਂ ਨੇ ਜਹਾਜ਼ ਤੇ ਜਾਣਾ, ਨਾ ਆਪਾਂ ਨੇ ਟ੍ਰੇਨ ਤੇ ਜਾਣਾ, ਨਾ ਆਪਾਂ ਨੇ ਗੱਡੀ ਜਾਣਾ, ਤੇ ਆਪਾਂ ਨੇ ਵੀਰੋ ਜਾਣਾ ਟਰੈਕਟਰ ਤੇ। ਤੇ ਟਰੈਕਟਰ ਤੇ ਬਾਈ ਬਹੁਤ ਹੋ ਗਿਆ, ਬਹੁਤ ਦੂਰ ਆ। ਤੇ ਹਾਂ ਵੀ ਬਹੁਤ ਦੂਰ ਤਾਂ ਹੈਗਾ, ਤੇ ਦਿਨ ਵੀ 1800 ਕਿਲੋਮੀਟਰ ਇਹ ਵੀ ਤੁਹਾਨੂੰ ਪਤਾ ਹੀ ਹੈ ਨਾ। ਤੇ ਬਈ ਤੁਹਾਨੂੰ ਦੱਸ ਦਿੰਦੇ ਆ ਦਿਨ ਕਿੰਨੇ ਲੱਗਣਗੇ, ਕਹਿੰਦੇ ਦਿਨ 5 ਦਿਨ ਲੱਗਣਗੇ ਜਾਣ ਜਾਣ ਦੀ ਇਕੱਲੇ, ਤੇ ਪੱਕਾ ਨਹੀਂ ਪਤਾ ਆਪਾਂ ਨੂੰ। ਤੇ ਬਾਕੀ ਕਹਿੰਦੇ ਅੱਜ ਤਰੀਕ ਤੁਹਾਨੂੰ ਦੱਸਦੇ ਹਾਂ, ਅੱਜ ਹੈਗੀ 20 ਤਰੀਕ, ਪਹਿਲਾ ਮਹੀਨਾ 2025। ਤੇ ਕਹਿੰਦੇ ਮੁੜ ਕੇ ਆਉਣਾ ਬਈ 10 ਤਰੀਕ ਨੂੰ ਦੂਜੇ ਮਹੀਨੇ ਦੇ ਆਉਣਾ ਵਾ, ਪਤਾ ਨਹੀਂ 5 ਤਰੀਕ ਨੂੰ ਆਉਣਾ ਵਾ, ਤੇ ਸਾਨੂੰ ਪੱਕਾ ਨਹੀਂ ਪਤਾ ਮੈਨੂੰ ਹਜੇ। ਤੇ ਬਸ ਹੁਣ ਆਪਣੀ ਤਿਆਰੀ ਆ ਫੁੱਲ, ਤੇ ਹੁਣ ਆਪਾਂ ਚੱਲਦੇ ਆ ਤੇ ਆ ਜਾਓ। ਤੇ ਲਓ ਜੀ ਵੀਰੋ, ਆ ਚੁੱਕੀ ਆਪਣੀ ਟਰਾਲੀ, ਤੇ ਅੱਜ ਤੁਹਾਨੂੰ ਟਰਾਲੀ ਦਿਖਾਉਣੇ ਆ। ਤੇ ਵੀਰੋ ਆ ਲਓ ਜੀ ਆਪਣਾ ਸਮਾਨ, ਤੇ ਮੈਂ ਕਿਹਾ ਬੈਗ ਰੱਖ ਦਈਏ ਅੰਦਰ, ਤੇ ਟਰਾਲੀ ਆ ਗਈ ਆ। ਤੇ ਆ ਤੁਹਾਨੂੰ ਅੰਦਰੋਂ ਟਰਾਲੀ ਵੀ ਦਿਖਾ ਦਿੰਨੇ ਆ। ਤੇ ਵੀਰੋ ਆ ਗਿਆ ਟਰੈਕਟਰ ਟਰਾਲੀ, ਤੇ ਆ ਪ੍ਰੀਤ ਤੇ ਜਾਣਾ ਆਪਾਂ ਨੇ। ਤੇ ਆ ਤੁਹਾਨੂੰ ਦਿਖਾ ਦਿੰਦੇ ਆ ਅੰਦਰ ਟਰਾਲੀ। ਤੇ ਆ ਤੁਸੀਂ ਦੇਖ ਸਕਦੇ ਹੋ ਜੀ ਯਾਤਰਾ ਸੱਚਖੰਡ ਸਾਹਿਬ Hazur sahib ਨੂੰ। ਤੇ ਆਹ ਤੁਹਾਨੂੰ ਅੰਦਰੋਂ ਦਿਖਾ ਦੇਣਾ ਟਰਾਲੀ। ਤੇ ਜੀ ਕਰੋ ਚੈੱਕ। ਤੇ ਕਰੋ ਜੀ ਚੈੱਕ ਜੀ। ਤੇ ਜੀ ਮੂਹਰੇ ਵੀ ਲਿਖਾਏ ਦੇਖ ਸਕਦੇ ਹੋ ਜੀ, ਯਾਤਰਾ ਸੱਚਖੰਡ ਸ੍ਰੀ ਗੁਰੂ Hazur sahib ਦੀ। ਤੇ ਬਸ ਤਿਆਰੀ ਹੈ ਜੀ ਫੁੱਲ, ਬਸ ਸੰਗਤ ਆਉਣ ਵਾਲੀ ਆ। ਤੇ ਗੁਰਦੁਆਰਾ ਸਾਹਿਬ ਖੜੇ ਆ। ਤੇ ਲਓ ਜੀ ਵੀਰੋ, ਭਾਂਡੇ ਭੁੰਡੇ ਰੱਖ ਰਹੇ ਆ, ਕਿਉਂਕਿ ਪ੍ਰਸਾਦਾ ਪਾਣੀ ਨੂੰ ਦਿਨ ਤੁਹਾਨੂੰ ਪਤਾ ਹੀ ਫਿਰ 5 ਦਿਨ ਲੱਗ ਜਾਣਗੇ ਜਾਣ ਨੂੰ, ਤੇ ਪਹਿਲਾਂ ਤਿਆਰੀ ਕਰਦੇ ਆ। ਤੇ ਆਜੋ ਵੀਰੋ, ਤੁਹਾਨੂੰ ਦੱਸਦੇ ਆ ਕੀ ਕੀ ਤਿਆਰੀ ਕਰਕੇ ਲੈ ਕੇ ਜਾਂਦੇ ਆ। ਦੇਖੋ ਸਿਲੰਡਰ, ਦੂਜੇ ਚੁੱਲ੍ਹਾ ਹੱਚ ਬਈ, ਤੇ ਆਹ ਸਮਾਨ ਪਿਆ ਜੀ ਉੱਤੇ।
ਤੇ ਆਹ ਦੇਖ ਸਕਦੇ ਪਹਿਲਾਂ ਸਮਾਨ ਉੱਤੇ ਰੱਖਿਆ ਤੇ ਆਪਾਂ ਜਾਲੀ ਜਿਹੀ ਬਣਾਈ ਸੀ, ਦੇਖ ਸਕਦੇ ਹੋ ਜੀ, ਆਹ ਮੰਜੀ ਜਿਹੀ ਵਾਂਗੂ, ਤੇ ਇਹ ਉੱਤੇ ਸਮਾਨ ਵਧੀਆ ਟਿਕ ਗਿਆ। ਤੇ ਹੋਰ ਤੁਹਾਨੂੰ ਦੱਸਦੇ ਹਾਂ ਕੀ ਕੀ ਤਿਆਰੀ ਆ। ਤੇ ਆਹ ਪੈਪ ਲੈ ਕੇ ਜਾਂਦੇ ਆ, ਜੋ ਕਿ ਆਹ ਦਿਖਾਉਣਾ ਤੁਹਾਨੂੰ, ਆਹ ਦੋ ਢੋਲ ਨਹੀਂ ਹੈਗੇ ਤੇ ਐਮਰਜੈਂਸੀ ਰੱਖੇ ਹੋਏ ਨੇ ਜੀ ਇੱਧਰ। ਆਹ ਇੱਧਰ ਇੱਕ ਆਹ ਪਿਆ, ਇਹ ਐਮਰਜੈਂਸੀ ਨੂੰ ਨੇ, ਦੋਨੇ ਢੋਲ ਥੱਲੇ ਪਏ ਆ। ਤੇ ਇੱਧਰ ਰੱਖਿਆ ਆਪਣਾ ਇਨਵਰਟਰ, ਤੇ ਉਹ ਪਿਆ ਇਨਵਰਟਰ। ਤੇ ਇਹ ਹੋਰ ਤੁਹਾਨੂੰ ਦੱਸਦੇ ਆ। ਤੇ ਆਹ ਬੋਰਡ ਆ ਜੀ, ਇਹਦਾ ਤੁਹਾਨੂੰ ਪਤਾ ਹੀ ਆ। ਤੇ ਆਹ ਦੇਖੋ ਜੀ ਆਟਾ ਵਾ, ਤੇ ਆਹ ਪਾਣੀ ਆ, ਤੇ ਆਹ ਥਾਲ ਥੂਲ ਭਾਂਡੇ ਆ ਜੀ। ਆਹ ਪਏ ਜੀ ਭਾਂਡੇ, ਕਿਉਂਕਿ ਹੁਣ ਪ੍ਰਸਾਦਾ ਪ੍ਰਸੂਦਾ ਬਣਾਉਣਾ ਹੋਵੇ ਨਾ ਤੇ ਬਣਾ ਸਕਦੇ ਆ। ਤੇ ਆਪਾਂ ਪੂਰੀ ਤਿਆਰੀ ਕਰਕੇ ਜਾਂਦੇ ਆ, ਦੇਖ ਸਕਦੇ ਹੋ ਜੀ। ਆਹ ਲਾਈਟਾਂ ਨੇ ਜੀ ਉੱਤੇ, ਤੇ ਆਹ ਫੁੱਲ ਆ ਜੀ, ਆਹ ਤਰਪਾਲ ਪਈ ਆ, ਤੇ ਸਭ ਕੁਝ ਆ ਜੀ। ਤੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ ਯਾਤਰਾ ਨੂੰ, ਤੇ ਸਭ ਕੁਝ ਫੁੱਲ ਤਿਆਰੀ ਕਰਕੇ ਜਾਂਦੇ ਆ। ਤੇ ਦਿਖਾਉਣਾ ਸਾਨੂੰ ਰਛੀਨ ਦੀ ਸੰਗਤ ਦਿਖਾਉਣੇ ਨੇ ਸਾਰੀ। ਤੇ ਆਹ ਦੇਖ ਸਕਦੇ।
ਤੂੰ ਠਾਕੁਰ ਤੁਮ ਪਹਿ ਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਆਦਿ ਪਿਤਾ ਹਮ ਬਾਲਕ ਤੇਰੇ, ਤੁਧਰੀ ਕਿਰਪਾ ਨ ਚੂਕ ਘਨੇਰੇ। ਕੋਈ ਨ ਜਾਣੈ ਤੁਮਰਾ, ਤੂੰ ਕੇ ਤੇ ਉੱਚਾ ਭਗਵੰਤ। ਸਰਬ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਕੀਨੇ ਤਾਪ ਨਿਵਾਰਨ ਹਾਰਾ, ਦੁਖਨ ਕਾ ਸੁਰਾਸ। ਤਾਕੋ ਵਿਘਨ ਨਾ ਕੋਊ ਲਾਗੈ, ਬਾਂਗੇ ਅਰਦਾਸ। ਅਰਦਾਸ ਬੇਨਤੀ ਇੱਕ ਓੰਕਾਰ ਵਾਹਿਗੁਰੂ ਜੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ ਪ੍ਰਥਮ। ਇਹ ਆਪ ਜੀ ਦੀਆਂ ਪਿਆਰੀਆਂ ਸੰਗਤਾਂ, ਸਾਡੀਆਂ ਨਿਵਾਜੀਆਂ ਸੰਗਤਾਂ ਇਸ ਵਕਤ ਤਖਤ ਸ੍ਰੀ Hazur ਸਾਹਿਬ ਸੱਚਖੰਡ ਨੰਦੇੜ ਵਿਖੇ ਦਰਸ਼ਨ ਦੀਦਾਰਿਆਂ ਵਾਸਤੇ ਸੱਚੇ ਪਾਤਸ਼ਾਹ ਜਾਣ ਲੱਗੇ ਨੇ। ਸਭ ਤੋਂ ਪਹਿਲਾਂ ਆਪਣਾ ਫਰਜ਼ ਸਮਝਿਆ, ਆਪ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰਦਿਆਂ ਆਪ ਜੀ ਦੀ ਆਗਿਆ ਲੈਣ ਵਾਸਤੇ ਆਏ ਨੇ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਹੁਕਮਨਾਮੇ ਦੀ ਦਾਤ ਅੰਦਰ ਆਗਿਆ ਬਖਸ਼ਿਸ਼ ਕਰ ਦੇਣੀ ਜੀ। ਰਸਤੇ ਦੇ ਵਿੱਚ ਆਪ ਜੀ ਨੇ ਖੁੱਲ੍ਹੇ ਰੂਪ ਵਿੱਚ ਦਰਸ਼ਨ ਦੀਦਾਰੇ ਹੋਰ ਵੀ ਇਤਿਹਾਸਕ ਸਥਾਨਾਂ ਦੇ ਕਰਵਾ ਦੇਣੇ ਸੱਚੇ ਪਾਤਸ਼ਾਹ ਜੀ। ਖੁਸ਼ੀਆਂ ਖੁਸ਼ੀਆਂ ਨਾਲ ਸੰਗਤ ਜਾਵੇ ਤੇ ਖੁਸ਼ੀਆਂ ਖੁਸ਼ੀਆਂ ਨਾਲ ਹੀ ਆਪੋ ਆਪਣੇ ਘਰਾਂ ਵਿੱਚ ਵਾਪਸ ਆਵੇ। ਯਾਤਰਾ ਸਾਰਿਆਂ ਦੀ ਸਫਲੀ ਕਰ ਦੇਣਾ ਜੀ। ਸਾਰੀਆਂ ਸੰਗਤਾਂ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ, ਰਾਹ ਪੈਂਡੇ ਵਿੱਚ ਸਹਾਰੇ ਹੋਵੋ, ਆਪਣਾ ਰਸਤੇ ਵਿੱਚ ਨਾਮ ਆਪ ਜਪਾਓ, ਆਪਣੀ ਸੇਵਾ ਆਪ ਲਓ। ਸੱਚੇ ਪਾਤਸ਼ਾਹ ਜੀ, ਸਾਰੀਆਂ ਬੇਨਤੀਆਂ ਸੰਗਤਾਂ ਦੀਆਂ ਪ੍ਰਵਾਨ ਮਨਜ਼ੂਰ ਕਰੋ। ਰਸਤੇ ਵਿੱਚ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਬਿਨ ਬੁਝੇ ਸਭ ਬਾਦ ਜੋਨੀ ਭਰਮ ਤੇ। ਜਿਨ ਕੋ ਭਏ ਦਿਆਲ
ਤੇ ਬਾਅਦ ਜੀ ਹੁਣ ਤਿਆਰੀ ਹੈ ਚੱਲਣ ਦੀ, ਅਰਦਾਸ ਕਰਤੀ ਤੇ ਬਸ ਜਾਂਦੇ ਹਾਂ ਹੁਣ। ਸਤਿ ਸ੍ਰੀ ਅਕਾਲ।
ਅੱਗੇ 17 ਹੀ 4 ਬੰਦੇ ਹੀ ਘੱਟ ਨੇ। 12 ਹੀ ਰਹਿ ਗਏ, 12 ਹੀ ਆ, 12 ਹੀ ਆ। 3 3 6 3 9 3 ਮੂਹਰੇ ਨੇ 12।
ਤੇ ਲਓ ਜੀ ਵੀਰੋ, ਪਿੰਡ ਤੋਂ ਬਾਅਦ ਤੁਰ ਪਏ ਤੇ ਆ ਜਾਂਦੇ। ਹਾਂਜੀ ਵੀਰੋ, ਦੇਖੋ ਜੀ ਕਿੰਨੇ ਕਿਲੋਮੀਟਰ ਹੈ, 1600 ਕਿਲੋਮੀਟਰ ਹੈ Hazur sahib. ਤੇ ਮੈਂ ਆਪੇ ਦੇਖ ਰਿਹਾ ਤੇ ਆਪਣੀ ਵੀਰੇ ਯਾਤਰਾ ਵੀ ਸ਼ੁਰੂ ਹੋ ਗਈ ਆ। ਤੇ ਚਲੋ ਵੀ ਦੇਖਦੇ ਆਪਾਂ ਨੂੰ ਕਿੰਨੇ ਦਿਨ ਲੱਗਣਗੇ ਜਾਣ ਦੇ। ਤੇ ਚਲੋ ਫਿਰ ਆ ਜਾਓ। ਯਾਰ ਲਓ ਜੀ ਵੀਰੋ, ਆਪਾਂ ਪਹੁੰਚ ਚੁੱਕੇ ਹਾਂ ਵੀਰੋ ਮਲੇਰਕੋਟਲੇ।
ਠੀਕ ਠਾਕ?
ਵਧੀਆ ਵਧੀਆ। ਤੇ ਹੁਣ ਕਿੰਨੂ ਜਿਹੇ ਲੈਣ ਲੱਗੇ ਸੀਗੇ। ਤੇ ਆਪਾਂ ਇੱਥੇ ਖੜ ਗਏ ਸੀਗੇ ਤੇ ਕਿੰਨੂ ਕੁੰਨੂ ਲੈਣ ਲੱਗ ਗਿਆ ਹੁਣ। ਤੇ ਤਾਂ ਪਹੁੰਚਿਆ ਵੀਰੋ ਮਲੇਰਕੋਟਲੇ, ਉਹ ਦੇਖ ਸਕਦੇ ਹੋ। ਤਾਂ ਮਲੇਰਕੋਟਲੇ ਪਹੁੰਚੇ ਆ। ਤਾਂ ਆਪਾਂ ਤੁਰੇ ਸੀ, ਦੱਸਣਾ ਭੁੱਲ ਗਿਆ, ਆਪਾਂ ਤੁਰੇ ਸੀਗੇ 10 ਸਾਢੇ ਕੁ ਦਾ ਤੁਰੇ ਸੀ, ਮੰਨ ਲਓ 10:30 ਹੀ ਤੁਰੇ ਸੀਗੇ। ਤੇ ਬਸ ਹੁਣ ਤੁਹਾਨੂੰ ਦੱਸਦੇ ਆ ਸਾਰੇ, ਆਪਾਂ ਜਾਣਕਾਰੀ ਦੇਵਾਂਗੇ ਯਾਤਰਾ ਦੀ। ਤੇ ਆਹ ਤੁਸੀਂ ਦੇਖ ਸਕਦੇ ਹੋ ਯਾਤਰਾ ਸੱਚਖੰਡ Hazur sahib ਦੀ। ਤੇ ਆਹ ਪੋਸਟਰ ਆਪਣੇ ਪਿੰਡ ਦਾ, ਪਿੰਡ ਰਛੀਨ ਦਾ, ਜ਼ਿਲ੍ਹਾ ਲੁਧਿਆਣਾ, 2025। ਤੇ ਬਸ ਹੁਣ ਚੱਲਦੇ ਆ।
ਖੋਲ ਯਾਰ।
ਵਧੀਆ ਬਾਈ ਟਰਾਲੀ ਘੈਂਟ ਆ ਪੂਰੀ। ਲਓ ਜੀ ਵੀਰੋ, ਕਹਿੰਦੇ ਚੱਕਰ ਨੇ ਕਿ ਨੇ 2200 ਦੇ ਤੇ ਭੱਜਦਾ ਨਹੀਂ ਹੈਗਾ ਤੇ ਮੰਨ ਲਓ 34 ਤੇ ਜਾਂਦਾ ਵਾ, 34 ਦੇ। ਹੁਣ ਰੇਸ ਖੋਲਦੇ ਆ ਇਹਦੀ।
ਉਹ 34 ਤੇ ਹੀ ਜਾਂਦਾ।
ਹਾਂ ਦੇਖ ਮੈਪ ਤੇ ਬਹੁਤ 34 ਤੇ ਜਾਂਦਾ ਪੂਰਾ, 34 35 ਦੇ।
ਤੇਰੇ ਉਹਦੇ ਤੇ ਧੱਕਾ ਨਹੀਂ ਕਰਾਇਆ ਇਹਨੇ ਕੁਛ।
ਆ ਦੇ ਰਹੀ ਰੇਸ ਖੋਲਦੇ ਆ।
ਮਗਰਲਾ ਤਾਂ ਘੁਮਾ।
ਇੱਧਰਲੇ ਚ ਪਾ।
ਓਏ ਇੱਧਰ ਨੂੰ ਤਾਂ ਖੋਲਣੀ ਆ।
ਓਏ ਤੂੰ ਇੱਧਰ ਉਹ ਪਾ, ਪੇਚਕਸ ਨਾਲ ਹੀ ਘੁਮਾਏਂਗਾ।
ਲੋ ਜੀ ਵੀਰੋ, ਪ੍ਰੀਤ ਦੀ ਖੋਲ ਰਹੀ ਹਾਂ ਰੇਸ। ਕਿਉਂ ਅੰਕਲ? ਤੇ ਇੱਕ ਹੋਰ ਗਿਆ, ਫੁਕਰੇ ਬੰਨੇ ਚ ਨਹੀਂ ਖੋਲਦੇ ਹੈਗੇ ਵੀ ਫੁਕਰੇ ਮਾਰਨ ਲਈ ਹੈਨਾ, ਇਹ ਫੁਕਰੇ ਲਈ ਨਹੀਂ ਖੋਲਦੇ।
ਉਹ ਮਿੱਠੂ ਰੇਸ ਖੋਲ ਯਾਰ।
ਮੰਨ ਲਓ ਵੀ ਇਹ ਪਹੁੰਚਣ ਲਈ, ਨਹੀਂ ਤਾਂ ਦਿਨ ਬਾਹਲੇ ਲੱਗ ਜਾਣਗੇ, ਤਾਂ ਮੰਨ ਲਓ ਹੁਣ ਭਜਾਉਣਾ ਪੈਣਾ ਵਾ, ਕਿਉਂਕਿ ਹੈਗਾ ਵੀ ਸਿੱਧਾ ਇੱਕ ਮੇਨ ਰੋਡ ਹੀ ਆ, ਖਿੱਚੀ ਜਾਣਾ ਬਸ ਹੁਣ। ਐਂ ਕਿ ਫੁਕਰੇ ਬੰਨੇ ਚ ਕਰਦੇ ਨਹੀਂ ਹੈਗੇ।
ਬਾਦਾ 4 5 ਖੋਲ
ਉੱਪਰ ਰਹੂ ਫੇਰ ਕੀ ਆ।
ਆ ਲੈ
ਉਹ ਬ੍ਰੇਕ ਚੱਕ ਲੈ ਹੁਣ ਤੇ ਬ੍ਰੇਕ ਚੱਕ ਲੈ।
ਕਰ ਲਾ। ਰਸੀਲ ਨਹੀਂ ਤੋੜਨੀ, ਕਹਿੰਦਾ ਦੂਜੇ ਲੋਟ ਰਸੀਲ ਦਾ ਹੀ ਤੋੜਾ।
ਵਰਦੀ ਨੇ ਵੀ ਦੂਜੇ ਲੋਟ ਵੱਢੀ ਸੀ, ਵੱਢੀ ਜਾਣੀ ਗ੍ਰਾਈਂਡਰ ਨਾਲ।
ਆਹ ਚਾਬੀ ਨਾਲ
ਦੇਖੀ ਦੇ ਕੇ ਕਿੰਨੀ ਆਉਂਦੀ ਆ।
ਆਹ ਚਾਬੀ ਨਾਲ। ਬਹੁਤ 26 ਤੇ ਜਾਣ ਲੱਗਿਆ ਹਲੇ, ਬਸ ਕਰ ਫੇਰ ਬਹੁਤ।
ਖੜ ਜਾ। 2500 ਚੱਕਰ ਤੇ ਜਾਂਦਾ ਜੀ। ਉਹ ਦੇਖਦਾ ਕਿੰਨੇ ਕੁ ਮਤਲਬ ਸਪੀਡ ਤੇ, ਤੁਹਾਨੂੰ ਮੈਪ ਤੇ ਦਿਖਾਵਾਂਗੇ। ਲਿਆ ਕੇ ਅੰਦਰੋਂ ਲਿਆ ਫੜ ਕੇ ਟਰਾਲੀ ਚੋਂ। ਚਲੋ ਜੀ, ਕਿੰਨੂ ਆ ਗਏ ਜੀ, ਕਿੰਨੂ। ਤੇ ਲਓ ਜੀ ਵੀਰ, ਕਰੋ ਚੈੱਕ ਰੇਸ ਜੀ। ਪਹਿਲਾਂ ਸੀਗੀ 37, ਹੁਣ 40 41 ਤੇ ਜਾਂਦੀ ਹੈ ਜੀ। ਤੇ ਲਓ ਜੀ ਵੀਰੇ, 40 41 ਤੇ ਜਾਂਦਾ ਜਾਂ। ਤੇ ਹਾਂਜੀ ਵੀਰੋ, ਤੇ ਆਪਾਂ ਦੇਖ ਸਕਦੇ ਸਾਹਮਣੇ ਜੀ ਉਹ ਇਹ ਮੰਜੀ ਜਿਹੀ ਬਣਾਈ ਸੀ ਆਪਾਂ, ਇਹ ਹੈਲਦੀ ਨਹੀਂ ਵਾਰੀ ਆ। ਇੱਥੇ ਰੱਸੇ ਜਿਹੇ ਪਾਉਣ ਵਾਲੇ ਸੀਗੇ, ਰੱਸੇ ਪਾਏ ਸੀਗੇ। ਤੇ ਆਹ ਦੇਖੋ ਜੀ ਹੁਣ। ਤੇ ਆਹ ਲਓ ਵੀਰੋ, ਤੇ ਆਪਾਂ ਵੀਰ ਪਹੁੰਚ ਗਏ ਖੇੜੀ। ਆ ਖੇੜੀ ਗੁਰਦੁਆਰਾ ਸਾਹਿਬ ਆ। ਤੇ ਮੰਨ ਲਾ ਆਪਣੇ ਪਿੰਡੋਂ ਵੀਰ 80 ਕਿਲੋਮੀਟਰ ਆਪਾਂ ਕੱਢਤਾ ਆਪਾਂ ਨੇ। ਤੇ ਹੁਣ ਆਪਾਂ ਜਲ ਜੁਲ ਛਕਦੇ ਆ, ਪ੍ਰਸਾਦਾ ਪਾਣੀ, ਫਿਰ ਉਹਦੇ ਨਾਲ ਗੱਲਬਾਤ ਕਰਦੇ ਆ। ਤੇ ਆ
ਹਰਿਆਣੇ ਲਾਸਟ ਪਿੰਡ ਦੇ ਪੰਜਾਬ ਦੀ।
ਨਹੀਂ, ਪਾਤੜਾਂ ਤੋਂ ਹੀ ਰੋਡ ਕੱਟਿਆ ਜਾਣਾ।
ਪਾਤੜਾਂ ਵੱਡਾ ਮੂਰਤ ਵਾਲਾ ਰੋਡ ਆ।
ਜਾਂਦਾ ਵਾ ਟੇਢਾ ਜਿਹਾ।
ਹਾਂ, ਉਹ ਤਾਂ ਫੜ ਲਿਆ।
ਹਾਂ, ਉੱਥੇ ਗਾਹਾਂ ਜਾ ਕੇ 10 12 10 ਕਿਲੋਮੀਟਰ ਜਾ ਕੇ ਹਮੀਰਗੜ੍ਹ ਪਿੰਡ ਆਉਂਦਾ।
ਜਿਹੜਾ ਉਹ ਵਧੀਆ ਜਿਹਾ ਗੇਟ ਬਣਿਆ ਹੋਇਆ ਇੱਕ।
ਹਾਂ, ਵਧੀਆ ਗੇਟ ਬਣਿਆ।
ਹਾਂ, ਜਿਹੜਾ ਉਹ ਨਾਲ ਉਹਦੇ ਬੱਸ ਸਟੈਂਡ ਜਿਹਾ।
ਬੱਸ ਸਟੈਂਡ ਗਾਹਾਂ ਉਹ ਤੇ ਮੂਹਰੇ ਗੇਟ ਬਣਿਆ, ਗੇਟ ਤੋਂ ਖੱਬੇ ਪਾਸੇ ਹੋ ਜਿਓ।
ਹਾਂ ਹਾਂ, ਠੀਕ।
ਮਕਰੌੜ ਸਾਹਿਬ, ਅੰਦਾਣਾ ਤੇ ਮੰਡੀ, ਮੰਡੀ ਨੂੰ ਗਾਹਾਂ ਧਮਤਾਨ ਸਾਹਿਬ, ਤੀਜਾ ਚੌਥਾ ਪਿੰਡ ਧਮਤਾਨ ਸਾਹਿਬ ਆ ਜੀ।
ਤੇ ਹਾਂਜੀ ਵੀਰੋ, ਤੇ ਪ੍ਰਸਾਦਾ ਪਾਣੀ ਛਕ ਲਿਆ ਤੇ ਆਪਾਂ ਨੇ ਸਾਰਿਆਂ ਨੇ, ਤੇ ਸੰਗਤਾਂ ਨੇ ਵੀ ਛਕ ਲਿਆ ਸਾਰਿਆਂ ਨੇ। ਤੇ ਬਸ ਤੇ ਹੁਣ ਆਪਣੀ ਤੁਰਨ ਦੀ ਤਿਆਰੀ ਆ। ਤੇ ਤੁਹਾਨੂੰ ਦੱਸ ਦਿੰਦੇ ਆ, ਤੇ ਵੱਜ ਚੁੱਕਿਆ ਬਈ, ਇੱਕ ਮਿੰਟ ਦੱਸਦਾ ਕਿੰਨੇ ਵਜੇ ਆ। ਤੇ ਵੱਜ ਗਏ ਵੀਰੋ 4। ਤੇ ਮੰਨ ਲਾ ਆਪਾਂ ਇਹ ਵੀਰੋ ਇਹ 80 ਕਿਲੋਮੀਟਰ ਹੀ ਕੱਢਿਆ ਵਾ, ਤੇ ਬਹੁਤ ਜ਼ਿਆਦਾ ਬਾਟ ਪਈ ਆ ਕਹਿੰਦੇ ਜੇ। ਤੇ ਤੁਹਾਨੂੰ ਦਿਖਾਇਆ ਸੀ ਨਾ ਮੈਪ ਤੇ। ਤੇ ਬਸ ਹੁਣ ਤੁਰਦੇ ਆ ਤੇ ਚਲੋ ਬਸ ਆ ਜਾਓ।
ਕਹਿੰਦਾ ਦਾਣ ਦਾਣ ਬੱਦਲ
ਯਾਰ ਦੇਖੋ ਯਾਰ, ਮੰਜੀ ਜੀ ਨਹੀਂ ਸੀਗੀ ਆਹ ਵਾਲੀ, ਤੇ ਬਾਹਲੀ ਹੈਲਦੀ ਵਾਲੀ ਸੀਗੀ ਤੇ ਬਾਹਰੇ ਜ਼ਿਆਦੇ।
ਜੇ ਤੂੰ ਟਰਾਲੀ 'ਚ ਬੈਠਾ ਤੂੰ ਵੀ ਦੱਸੇਗਾ ਵੀ ਐ ਸੁਣਦਾ।
ਤੇ ਉਹ ਰੱਸੀਆਂ ਬੰਨਾਂਗੇ ਇਹਨੂੰ, ਤੇ ਉਹ ਸਮਾਨ ਸਮੂਨ ਵੀ ਡਿੱਗਦੇ ਜੀ ਉੱਤੇ, ਤੇ ਉਹ ਥੱਲੇ ਰੱਖਿਆ ਫਿਰ, ਤੇ ਉਹਨੂੰ ਲੋਟ ਰੱਸੀ ਨਾਲ ਬੰਨ੍ਹਿਆ ਟਾਈਟ ਕਰਕੇ ਪੂਰੀ। ਤੇ ਬਾਅਦ ਤੁਰਦੇ ਆਪਾਂ। ਤੇ ਆ ਜਾਓ। ਤੇ ਲਓ ਜੀ ਫਿਰ ਰੱਸੀਆਂ ਬੰਨ੍ਹਤੀਆਂ, ਤੇ ਕਹਿੰਦੇ ਹੁਣ ਨਹੀਂ ਹਿੱਲੂਗਾ। ਮੰਜੀ ਜੀ ਨਾ ਕਿਹੜੀ ਬਣਾਈ ਸੀਗੀ, ਇਹ ਬਾਹਲੀ ਹਿਲਦੀ ਸੀਗੀ ਤੇ ਸਮਾਨ ਵੀ ਡਿੱਗਦਾ ਖਤਰਾ ਸੀਗਾ, ਤੇ ਹੁਣ ਨਹੀਂ ਡਿੱਗਦਾ। ਤੇ ਰੱਸੀਆਂ ਬੰਨ੍ਹਦੇ, ਬਸ ਹੁਣ ਤੁਰਨ ਦੀ ਤਿਆਰੀ ਆ। ਤੇ ਆ ਜਾਓ। ਤੇ ਲਓ ਜੀ ਵੀਰੋ, ਆਪਾਂ ਹੁਣ ਖੇਰੀ ਤੇ ਤੁਰਦੇ ਆ ਗੁਰਦੁਆਰਾ ਸਾਹਿਬ ਤੋਂ। ਤੇ ਆ ਲਓ ਜੀ ਖੇਰੀ ਦੇ ਤੁਰ ਤੇ। ਸਤਿ ਸ੍ਰੀ ਅਕਾਲ। ਲਓ ਜੀ ਤੁਰ ਪਏ ਜੀ ਖੇੜੀ ਤੋਂ। ਤੇ ਲਓ ਜੀ ਦੇਖੋ ਜੀ ਹੁਣ ਕਰੋ ਚੈੱਕ ਜੀ।
ਵੱਡਾ ਡਰ ਤਾਂ ਪਾਣੀ ਨਿਕਲਣਾ ਸੀ।
ਲੈ ਆਹ ਜਮਾ ਨਹੀਂ ਹਿਲਦੀ ਜੀ ਮੰਜੀ।
ਹਾਂ, ਸੂਲਰ ਕਰਾ ਰਹਾ ਮੈਂ, ਸੂਲਰ ਕਰਾ ਰਿਹਾ।
ਆ ਵੇ ਕੂਲਰ ਘਰਾਟ ਆ ਗਏ। ਆਟਰਾਂ ਦੀਆਂ ਵਿੱਚੋਂ
ਆ ਪਹੁੰਚ ਗਏ ਜੀ ਹਰਿਆਣੇ, ਪੰਜਾਬ ਤੋਂ ਬਾਹਰ ਨਿਕਲ ਗਏ। ਤੇ ਹਾਂਜੀ ਵੀਰੋ ਜੀ, ਆਪਾਂ ਜੀ ਪਹੁੰਚ ਗਏ ਆ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤਰਨਤਾਰਨ ਸਾਹਿਬ ਆਹ ਵੀ ਦੇਖ ਸਕਦੇ ਹੋ। ਤੇ ਇੱਥੇ ਵੀ ਮੰਨ ਲਾ ਮੱਥਾ ਟੇਕਣ ਤੇ ਪ੍ਰਸਾਦਾ ਪਾਣੀ ਛਕਣ ਨੂੰ ਰੁਕਿਆ, ਤੇ ਆਪਾਂ ਨੂੰ ਆਥਣ ਹੋ ਗਿਆ ਜੀ ਰੁਕ ਕੇ। ਹੁਣ ਮੰਨ ਲਾ ਟਾਈਮ ਹੋ ਗਿਆ 5 ਵੱਜ ਗਏ, ਤੇ ਆਪਾਂ ਨੇ ਕੱਢਿਆ 150 ਕਿਲੋਮੀਟਰ ਕੱਢਿਆ ਵਾ। ਇਹ ਕਿਹੜਾ ਗੁਰਦੁਆਰਾ ਵਾ? ਇਹ ਗੁਰਦੁਆਰਾ ਨਾ ਹਰਿਆਣੇ ਵਿੱਚ ਆ। ਪਹਿਲਾਂ ਮੰਨ ਰੁਕਿਆ ਕਿੱਥੇ ਜੀ, ਇਹ ਹਰਿਆਣੇ ਵਿੱਚ ਆ ਜੀ ਇਹ ਗੁਰਦੁਆਰਾ ਸਾਹਿਬ। ਤੇ 150 ਕਿਲੋਮੀਟਰ ਆਪਾਂ ਕੱਢਤਾ ਤੇ ਪੰਜਾਬ ਮੰਨ ਲਾ ਪੰਜਾਬ ਤੋਂ ਬਾਅਦ ਨਿਕਲ ਗਏ ਆ। ਇਹ ਤੁਹਾਨੂੰ ਦੱਸਤਾ ਸੀ ਪਹਿਲਾਂ ਹੀ।
ਹਰਿਆਣੇ ਚ ਆਏ ਆ, ਇੱਥੇ ਐਸਰ ਹੀ ਵਾਲੇ ਚੜਦੇ ਨੇਗੇ। ਇਹ ਫੈਨ ਨੇ ਜੀ ਐਸਰ ਦੇ ਸਾਰੇ ਜਾਣੇ, ਹਰਿਆਣੇ ਦੇ ਕਹਿੰਦੇ ਨੇਗੇ। ਜਿਹੜੇ ਵੀਰ ਨੇ ਉਹ ਮੰਨ ਲਾ ਐਸਰ ਕਹਿੰਦੇ ਦੇਖੇ ਨੇ, ਬਾਹਲੇ ਫੈਨ ਨੇ ਉਹਦੇ, ਤੇ ਇੱਕ 855 ਦੇ ਬਾਹਲੇ ਫੈਨ ਨੇਗੇ। ਤੇ ਚਲੋ ਵੀਰੋ, ਦੇ ਆਹ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ ਜਾ ਕੇ ਅੰਦਰੋਂ, ਤੇ ਆ ਜਾਓ ਜੀ। ਵੀਰੋ ਜੀ, ਆਹ ਗੁਰਦੁਆਰੇ ਦਾ ਇਤਿਹਾਸ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਗੁਰਦੁਆਰਾ ਦਾ ਇਤਿਹਾਸ ਆ, ਤੇ ਤੁਸੀਂ ਪੜ੍ਹ ਸਕਦੇ ਹੋ ਸਾਰੇ ਜਣੇ। ਆਹ ਗੁਰਦੁਆਰਾ ਪਾਉਜ਼ ਕਰਕੇ ਵੀਰੇ ਪੜ੍ਹ ਸਕਦੇ ਹੋ ਤੁਸੀਂ ਸਾਰੇ ਜਣੇ। ਤੇ ਹਾਂਜੀ ਵੀਰੋ, ਤੇ ਆਹ ਗੁਰਦੁਆਰਾ ਸਾਹਿਬ ਆਪਾਂ ਨੇ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲਣ ਦੀ ਤਿਆਰੀ ਆ। ਤੇ ਉਹਦੀ ਦੇਖ ਸਕਦੇ ਹੋ ਆਪਣੀ ਖੜੀ ਆ ਟਰਾਲੀ।
Vlog ਬਣਾਉਣਾ ਵੀਰੇ?
ਹਾਂਜੀ ਹਾਂਜੀ, ਹੋਰ ਸਹੀ Rachhin aala vlogs.
ਕੀ ਚੈਨਲ ਹੈ ਤੁਹਾਡਾ?
ਲਓ ਜੀ ਵੀਰੋ ਜੀ, ਗੁਰਦੁਆਰਾ ਸਾਹਿਬ ਤੋਂ ਤੁਰਦੇ ਹੁਣ ਆਪਾਂ, ਤੇ ਆ ਜਾਓ। ਲਓ ਜੀ, ਤੁਰ ਪਏ ਵੀਰੇ ਗੁਰਦੁਆਰਾ ਸਾਹਿਬ ਤੋਂ। ਚਲੋ ਜੀ, ਆਪਾਂ ਹੁਣ ਪ੍ਰਸਾਦਾ ਛਕਣ ਨੂੰ ਕੌਲੀਆਂ ਜਿਹੀਆਂ ਲਈਆਂ ਸੀਗੀਆਂ ਡੰਮੀ ਜੀਆਂ। ਤੇ ਆਹ ਲਓ ਜੀ ਵੀਰ, ਆਪਾਂ ਹੁਣ ਖੜ ਗਏ ਤੇ ਆਪਾਂ ਢਾਬੇ 'ਚ ਰੁਕੇ ਸੀ। ਆਹ ਦੇਖ ਸਕਦੇ ਸਾਹਮਣੇ ਢਾਬਾ, ਤੇ ਹੁਣ ਪ੍ਰਸਾਦਾ ਪਾਣੀ ਛਕਦੇ ਆ, ਫਿਰ ਤੁਹਾਡੇ ਨਾਲ ਗੱਲਬਾਤ ਜੀ ਕਰਦੇ ਆ। ਤੇ ਉਹਨਾਂ ਪ੍ਰਸਾਦਾ ਛਕਦੇ ਆ ਆਪਾਂ।
ਬਸ ਥੋੜੀ ਪਾ ਦੋ ਯਾਰ, ਮੁੜ ਕੇ ਖਾਣੀ ਨਹੀਂ।
ਮੈਂ ਰਹਿ ਕਿੰਨੇ ਕੁ ਗਏ?
ਤੇ ਲਓ ਜੀ, ਸਾਰੀ ਸੰਗਤ ਨੇ ਪ੍ਰਸਾਦਾ ਛਕ ਲਿਆ ਤੇ ਬਸ ਹੁਣ ਆਪਣੀ ਤੁਰਦੇ ਆ ਇੱਥੋਂ, ਤੇ ਆ ਜਾਓ।
ਇਹਨੂੰ ਹਿਲਾ ਦੇ ਮਿੱਠੂ ਯਾਰ।
ਉਹ ਮਾੜਾ ਹਿਲਾ ਕੇ ਕੈਚ ਜੀ ਕੱਢ ਦੇ।
ਮਿੱਠੂ ਰੇ, ਉਹ ਮਿੱਠੂ ਲੱਗਿਆ ਯਾਰ, ਲੈ ਦੇ ਸਿੱਧਾ ਹੋਰ ਕਰ ਲੋ, ਹੋਰ ਡਾਲ ਦੇ ਜਾ ਬਸ। 50 ਤੋਂ ਕਰ ਦਿਆ ਦਾਰੇ।
70 ਕਰਦੇ ਹੁਣ ਬਸ।
ਹੋਰ ਕਰੂੰ ਦੇਖ।
43,000 ਦਾ, 4370 ਰੁਪਏ ਦਾ ਹੋ ਗਿਆ ਜੀ ਤੇਲ।
पैसा इस पे डाल दे।
ਆਨਲਾਈਨ ਕੀ ਚੱਲਦੇ ਆ?
ਤੇ ਤੇਲ ਪਿਆ ਵੀਰੇ 50 ਲੀਟਰ ਤੇਲ ਪੈ ਗਿਆ, ਤੇ 50 ਲੀਟਰ ਆਪਾਂ ਘਰੋਂ ਪਵਾਏ ਸੀ ਪਹਿਲਾਂ ਪਿੰਡੋਂ। ਤੇ ਆ ਪਹਿਲੀ ਟੈਂਕੀ, ਮੈਂ ਦੂਜੀ ਟੈਂਕੀ ਹੈ ਇਹ।
ਤੀਜੀ ਟੈਂਕੀ ਨਾ Hazur sahib.
ਤੇ ਲਓ ਜੀ ਵੀਰੋ, 200 ਕਿਲੋਮੀਟਰ ਤੇ ਆ ਗਏ। ਤੇ ਫਿਰ ਇੱਕ ਟੈਂਕੀ 200 ਕਿਲੋਮੀਟਰ ਤੇ ਚੱਲਦੀ ਆ। ਤੇ ਦੂਜੀ ਆ
ਕਿੰਨਾ ਆ ਗਿਆ ਵੀਰੇ? 200 ਦਾ ਕਿੱਥੋਂ ਆ ਗਏ ਹੋਵਾਂਗੇ?
200 ਦਾ ਹੋ ਗਿਆ।
200 ਹੋਇਆ ਨਹੀਂ ਹੋਣਾ ਹਜੇ।
ਚਲੋ ਥੋੜਾ ਮੋਟਾ ਹੋਊ।
ਤੈਨੂੰ ਪਤਾ ਘੱਟ ਵੀ ਹੋ ਜਾਂਦਾ 200 ਟੈਂਕੀ ਨਾਲੋਂ।
10 ਲੀਟਰ ਦੀ ਹਜੇ ਵਿੱਚ।
ਹੋਊਗਾ 10 ਤਾਂ ਆਰਾਮ ਨਾਲ ਹੀ 10 ਹਾਂ।
ਕੈ ਲੀਟਰ ਦੀ ਹੈ ਸਾਰੀ? ਕੈ ਲੀਟਰ ਦੀ ਹੈ?
60 ਦੀ।
ਹਾਂ, 50 ਹੀ ਪਿਆ।
ਹਾਂ।
ਹੋਵੇ।
60 ਦੀ ਆ ਫਿਰ ਟੈਂਕੀ, ਦੇਖ ਲਓ ਜੀ, 60 ਲੀਟਰ ਟੈਂਕੀ ਆ। ਤੇ ਚਲੋ ਹੁਣ ਤੁਰਦੇ ਆ ਤੇ ਆ ਜਾਓ। ਤੇ ਲਓ ਜੀ ਵੀਰੋ ਜੀ, ਦਿੱਲੀ ਲੰਘੇ ਸੀਗੇ ਤੇ ਹੁਣ ਮਾੜਾ ਜਿਹਾ ਪੈਨੇ ਆ ਤੇ ਘੰਟਾ ਆਰਾਮ ਕਰਨ ਤੋਂ ਬਾਅਦ ਫੇਰ ਚੱਲਾਂਗੇ। ਤੇ ਵੀਰੇ ਬਾਕੀ Blog ਕੱਲ੍ਹ ਨੂੰ, ਤੇ Blog ਦੇਖਣ channel subscribe, like, comment, subscribe ਕਰਨਾ ਨਾ ਭੁੱਲਿਓ। ਤੇ ਆ ਜਾਓ।